ਅੱਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਨੇ ਉਸ ਟਾਈਮ ਤੇ ਡੱਲੇ ਨਾਲ ਬਚਨ ਬਿਲਾਸ ਕੀਤੇ ਸੀ ਵੀ ਦੇਖ ਡੱਲਿਆ, ਨਹਿਰਾਂ ਆ ਰਹੀਆਂ। ਕਹਿੰਦਾ ਮਹਾਰਾਜ ਇਹ ਤਾਂ ਟ- ਕੱਕੇ ਟਿੱਬਾ। ਕਹਿੰਦੇ ਡੱਲਿਆ ਦੇਖ ਕਣਕਾਂ ਖੜੀਆਂ। ਕਹਿੰਦੇ ਮਹਾਰਾਜ ਇਹ ਤਾਂ ਕਾਹੀ ਆ। ਕਹਿੰਦੇ ਦੇਖ ਡੱਲਿਆ ਅੰਬ ਖੜੇ। ਕਹਿੰਦੇ ਮਹਾਰਾਜ ਇਹ ਤਾਂ ਅੱਕ ਆ। ਉਹ ਪਰੰਪਰਾ ਨੂੰ ਸੰਪਰਦਾ ਬੜੂ ਸਾਹਿਬ, ਕਾਕਾ ਵੀਰ ਜੀ, ਸਾਡੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੰਗੀ ਸਾਹਿਬ, ਬਾਬਾ ਕਾਕਾ ਸਿੰਘ, ਪੰਜ ਪਿਆਰੇ, ਸਮੁੱਚੀਆਂ ਸੰਗਤਾਂ ਹੜ੍ਹਾਂ ਦੀ ਕਿਹੜੀ ਸਥਿਤੀ ਬਣੀ ਹੋਈ ਆ, ਉਹਨਾਂ ਨੂੰ ਵੀ ਰੋਕਣ ਖਾਤਰ ਤਖਤ Sri Damdama Sahib ਤੇ ਅਰਦਾਸ ਬੇਨਤੀ ਕੀਤੀ ਆ ਤੇ ਸੰਗਤਾਂ 'ਚ ਬੜਾ ਉਤਸ਼ਾਹ ਤੇ ਸਮੱਗਰੀਆਂ ਇਕੱਠੀਆਂ ਹੋ ਰਹੀਆਂ। ਹੜ੍ਹਾਂ ਦਾ ਕਿਹੜਾ ਮਤਲਬ ਕਿਹਨਾਂ ਗਰੀਬਾਂ ਦੇ ਘਰ ਢਹਿ ਗਏ, ਉਹਨਾਂ ਖਾਤਰ ਬੇਨਤੀ ਕੀਤੀ ਸੀ, ਉਹ ਵੀ ਪੈਸੇ ਇਕੱਠੇ ਕਰ ਰਹੇ ਨੇ ਸੰਗਤਾਂ ਤੇ ਲੰਗਰ ਲਿਜਾ ਰਹੇ ਆ ਬਾਬਾ ਕਾਕਾ ਸਿੰਘ ਹੋਰ ਸਾਰੇ, ਬਾਬਾ ਕਾਕਾ ਵੀਰ ਜੀ, ਬੰਗੀ ਸਾਹਿਬ। ਤੇ ਮੈਂ ਸਾਰੀਆਂ ਸੰਗਤਾਂ ਨੂੰ ਹੁਣ ਵੀ ਅਪੀਲ ਕਰਦਾ, ਅੱਜ ਆਪਾਂ ਕਿਹੜਾ ਇਹ ਅੰਬਾਂ ਦੀ ਸੇਵਾ ਕੀਤੀ ਆ, ਇਹ ਬੜੂ ਸਾਹਿਬ ਵੱਲੋਂ ਸੌ ਅੰਬ ਤਖਤ Sri Damdama Sahib ਦੀ ਇਹ ਸੇਵਾ 'ਚ ਮੈਂ ਇਸ ਸੰਪਰਦਾ ਨੂੰ ਵਧਾਈ ਦਿੰਦਾ ਤੇ ਦੂਜਾ ਸੰਗਤਾਂ ਨੂੰ ਵੀ ਬੇਨਤੀ ਕਰਦਾ, ਭਾਈ ਚੌਥਾ ਤਖਤ ਤਖਤ Sri Damdama Sahib ਤੇ ਕਿਹੜੇ ਸੇਵਾ ਕਰਦੇ ਆ, ਇੱਥੇ ਬਾਬਾ ਦੀਪ ਸਿੰਘ ਦੀ ਬਹੁਤ ਵੱਡੀ ਅਪਾਰ ਬਖਸ਼ਿਸ਼ ਕਿਰਪਾ। ਇਸ ਕਰਕੇ ਦਮਦਮੀ ਟਕਸਾਲ ਦੇ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਸ਼, ਉਹ ਵੀ ਸਾਡੇ ਨਾਲ ਆਏ ਨੇ। ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰ, ਉਹ ਵੀ ਦੋ ਸ਼ਬਦ ਕਹਿਣਗੇ ਤੇ ਬਾਬਾ ਵੀਰ ਜੀ ਇਹ ਵੀ ਕਹਿਣਗੇ। ਤੇ ਮੈਂ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ ਕਰਦਾ ਵੀ ਕਿੰਨੇ ਹੜ੍ਹਾਂ 'ਚ ਸੰਗਤਾਂ ਫਸੀਆਂ ਹੋਈਆਂ ਨੇ, ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ, ਮਦਦ ਕੀਤੀ ਜਾਵੇ। ਲੰਗਰ ਪਾਣੀ ਤਾਂ ਉੱਥੇ ਬਹੁਤ ਚੱਲੇ ਜਾ ਰਹੇ ਆ ਤੇ ਕਦੋਂ ਕਿਹੜੇ ਘਰ ਢਹਿ ਗਏ, ਹੁਣ ਜੀਰੀਆਂ ਤਾਂ ਮਾਰੀਆਂ ਗਈਆਂ, ਕਣਕਾਂ ਵੀ ਨਹੀਂ ਬੀਜੀਆਂ ਜਾਣੀਆਂ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਨੂੰ, ਦੇਸਾਂ ਵਿਦੇਸ਼ਾਂ ਦੇ ਕਿਹੜੇ ਆਪਣੇ ਸਿੰਘ ਬੈਠੇ ਆ, ਉਹਨਾਂ ਨੂੰ ਬੇਨਤੀ ਕਰਦਾ, ਭਾਈ ਇਹਨਾਂ ਦੇ ਘਰ ਬਣਾ ਕੇ ਦੇਈਏ ਤਾਂ ਉਹ ਆਪਣੇ ਘਰਾਂ 'ਚ ਬੈਠਣ ਜੋਗਰੇ, ਚਾਹੇ ਇੱਕ ਇੱਕ ਕਮਰਾ ਬਣਾ ਕੇ ਦੇਈਏ, ਕਦੋਂ ਹੜ੍ਹਾਂ ਦਾ ਪਾਣੀ ਚਲਿਆ ਗਿਆ। ਤੇ ਇਸ ਕਰਕੇ ਸੰਗਤਾਂ ਨੂੰ, ਦੇਸਾਂ ਵਿਦੇਸ਼ਾਂ ਨੂੰ ਵੀ ਮੈਂ ਬੇਨਤੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਆਪੇ ਆਪਣੇ ਆਪ ਨੂੰ ਵਡਭਾਗੇ ਸਮਝ ਰਹੇ ਹਾਂ ਜੋ ਸ- ਤਖਤ Sri Damdama Sahib ਦੇ ਜਥੇਦਾਰ ਸੰਤ ਬਾਬਾ ਟੇਕ ਸਿੰਘ ਜੀ ਧਨੌਲੇ ਵੱਲੋਂ ਇਹ ਦਾਸਰਿਆਂ ਨੂੰ ਸੇਵਾ ਝੋਲੀ ਪਾਈ ਤੇ ਇਹ ਜੋ ਅੰਬ ਦੀ ਸੇਵਾ ਸੀ, ਇਹ ਅੰਬਾਂ ਦੀ ਸੇਵਾ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਅਕਾਲ ਯੂਨੀਵਰਸਿਟੀ ਵੱਲੋਂ ਲਈ ਗਈ। ਸੋ ਇਹ ਬਹੁਤ ਵੱਡੀ ਗੱਲ ਹੈ ਵਾਤਾਵਰਨ ਨੂੰ ਸੰਭਾਲਣ ਲਈ। ਔਰ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਦਮਦਮਾ ਸਾਹਿਬ ਵਾਲ ਜਦੋਂ ਆਏ, ਇੱਥੇ ਬੁੰਗੇ ਬਣਾਏ, ਉਦੋਂ ਵੀ ਅੰਬਾਂ ਦੀ ਸੇਵਾ ਹੋਈ। ਅੱਜ ਵੀ ਉਹ ਅੰਬ ਜਿਹੜੇ ਨੇ ਬਰਕਰਾਰ ਖੜੇ ਨੇ, ਬਹੁਤ ਵੱਡੇ ਪੇੜ ਨੇ, ਹਰ ਸਾਲ ਅੰਬ ਦਿੰਦੇ ਨੇ, ਸੰਗਤਾਂ ਬੜੇ ਪ੍ਰੇਮ ਸ਼ਰਧਾ ਨਾਲ ਛਕਦੀਆਂ ਹਨ। ਸੋ ਅੱਜ ਦਮਦਮਾ ਸਾਹਿਬ ਜੋ ਜੇ ਪੌਦਿਆਂ ਦੀ ਭੇਟ ਸੇਵਾ ਹੋਈ ਹੈ। ਆਪਾਂ ਸਾਰੇ ਅਰਦਾਸ ਕਰੀਏ, ਮਹਾਰਾਜ ਇਸੇ ਤਰ੍ਹਾਂ ਹੀ ਆਪਾਂ ਸਾਰਿਆਂ ਨੂੰ ਸੇਵਾ ਬਖਸ਼ਦਾ ਰਹੇ। ਔਰ ਜੋ ਹੜ੍ਹ ਕਾਰਜਾਂ ਲਈ ਕਲਗੀਧਰ ਟਰਸਟ ਵੱਲੋਂ ਸੱਤ ਜਗ੍ਹਾ ਤੇ ਸੇਵਾਵਾਂ ਚੱਲ ਰਹੀਆਂ ਹਨ, ਉੱਥੇ ਵੀ ਆਪਾਂ ਸਾਰੇ ਰਲ ਮਿਲ ਕੇ ਹਿੱਸਾ ਪਾਈਏ ਤੇ ਉਹਨਾਂ ਨੂੰ ਮੁੜ ਸੁਰਜੀਤ ਕਰੀਏ, ਉਹਨਾਂ ਨੂੰ ਮੁੜ ਦੁਬਾਰਾ ਆਪਣੇ ਘਰ ਦਾ ਵਸੇਬਾ ਦਈਏ।